ਇਹੋ ਹੀ ਗੱਲ ਵੀ ਚਾਰ ਜਣੇ ਫੇਰ ਖਲੋਤੇ ਸੀ ਬੂਹੇ ਗਾੜੀ। ਮੈਂ ਇਹਨਾਂ ਨੂੰ ਕੁਛ ਨਹੀਂ ਆਖਿਆ, ਮੈਂ ਬੂਹਾ ਢੋ ਕੇ ਅੰਦਰ ਚਲ ਗਈ। ਮੁੜ ਕੇ ਦਸਾਂ ਮਿੰਟਾਂ ਬਾਅਦ ਇਹਨਾਂ ਆਣ ਕੇ ਮੁੰਡੇ ਦੇ ਗਲ ਪੈ ਗਏ ਨੇ। ਫਿਰ ਉਹਨਾਂ ਵੀ ਚਲੋ ਇਹਨੂੰ ਹੱਥੋਂ ਪਾਈ ਕੀਤਾ, ਢਾਇਆ ਵੀ ਆ। ਮੁੜ ਕੇ ਫਿਰ ਇਹ ਨਹੀਂ ਟਲੇ ਤੇ ਫਿਰ ਇਹਨਾਂ ਚਾਰ ਫੋਨ ਕਰਕੇ ਮੁੰਡੇ ਸੱਦ ਲਏ ਹੋਰ, ਉਹਨਾਂ ਆਣ ਕੇ ਹੱਥੋਂ ਪਾਈ ਹੋ ਗਈ। ਇਹਨਾਂ ਵੀ ਚਲੋ ਮਾਰੀਆਂ ਦੋ ਇਹਨਾਂ ਮਰਵਾਈਆਂ, ਉਹ ਤੇ ਫਿਰ ਹੋਣੀਆਂ ਜਦੋਂ ਘੁੰਡਾ ਪਈ।
ਕੌ- ਕੌਣ ਸਨ ਮੁੰਡੇ? ਕੌਣ ਹਨ ਮੁੰਡੇ?
ਇਹਨਾਂ ਨੀ ਮੈਨੂੰ ਪਤਾ ਮੁੰਡੇ ਕੌਣ ਆ।
ਤੇ ਤੁਹਾਡੇ ਬੇਟੇ ਨਾਲ ਹੋਈ?
ਮੇਰੇ ਬੇਟੇ ਨਾਲ ਦੁਕਾਨ ਹੈ, ਤੁਹਾਡੀ ਦੁਕਾਨ ਤੋੜ ਜਾਣੀ। ਮੈਂ ਕਿਹਾ ਤੁਹਾਡੀ ਮਰਜ਼ੀ, ਮੈਂ ਹੱਥ ਜੋੜਦੀ ਰਹੀ ਵੀ ਸਵੇਰੇ ਪੁੱਤ ਆਣ ਕੇ ਗੱਲ ਕਰਿਓ, ਸੋਫੀ ਹੋ ਕੇ ਸ਼ਰਾਬੀ ਹੋ ਕੇ ਗੱਲ ਨਹੀਂ ਕਰਨੀ ਹੁੰਦੀ ਕੋਈ ਵੀ।
ਹੂੰ
ਤੇ ਆਣ ਕੇ ਗਲ ਪੈ ਗਏ ਉਹਨਾਂ ਦੇ।
ਹੂੰ
ਮੁੰਡੇ ਮੇਰੇ ਦੀ ਪੱਗ ਲਾਹ ਕੇ ਨਾ ਓਡੀ ਦੂਰ ਸੁੱਟੀ ਆ।
ਤੇ ਹੁਣ ਸੱਟਾਂ ਲੱਗੀਆਂ?
ਨਿੱਕੇ ਨੂੰ ਸੱਟ ਲੱਗੀ, ਇੱਕ ਤਾਂ ਬਹੁਤਾ ਸਿਰ ਪਾੜਿਆ। ਉਹ ਉਹ ਮੁੰਡਾ ਪਿੰਡੀ ਦਾ ਸਾਡੇ ਨਾਲ ਵੀ ਕੰਮ ਕਰਦਾ ਦੁਕਾਨ ਤੇ।
ਤੇ ਪੁਲਿਸ ਨੂੰ ਨਹੀਂ ਦੱਸਿਆ?
ਪੁਲਿਸ ਨੂੰ ਦੱਸਿਆ, ਮੁੜ ਕੇ ਜਦੋਂ ਆਈ ਫਿਰ ਭੱਜ ਗਏ ਅੱਗੇ ਲਾ ਕੇ, ਉੱਥੋਂ ਜਾ ਕੇ ਫੜੇ ਮੱਛੀ ਮੰਡੀ ਤੋਂ ਤਿੰਨ ਜਾਣੇ।
ਹਾਂ।
ਤਿੰਨ ਜਾਣੇ ਇੱਥੋਂ ਫੜੇ, ਤਿੰਨ ਜਾਣੇ ਨੂੰ ਭੱਜ ਗਏ ਨੇ।
ਕਿ ਕਿੰਨੇ ਜਣੇ ਆਏ ਸੀ?
ਤੇ ਇਹਦੇ ਤੇ ਕਰ ਦਸ ਬਾਰਾਂ ਜਾਣੇ ਸੀ ਜੇ।
ਅੱਛਾ, ਤੇ ਹਥਿਆਰ ਹੀ ਉਹਨਾਂ ਕੋਲ?
ਨਾ ਨਾ, ਹਥਿਆਰ ਨਹੀਂ ਆ ਗਏ, ਸੋਟੇ ਸਾਟੇ ਇੱਟਾਂ ਉੱਟਾਂ ਹੀ ਫੜੀਆਂ ਸੀ।
ਹਾਂ।
ਤੇ ਗਾਲਾਂ ਉਹਨਾਂ ਉਹ ਕੱਢੀਆਂ ਜਿਹੜੀਆਂ ਨਹੀਂ ਰਹਿ ਰੱਬ ਦਾ ਨਾਂ, ਇੰਨਾ ਗੰਦ ਤੋਲ ਕੇ ਅੱਗੇ ਜਿਹੜਾ ਹਿਸਾਬ ਕੋਈ ਨਹੀਂਗਾ।
ਗੱਲ ਇਹ ਹੈਗੀ ਵੀ ਸਮਾਨ ਸਮੂਨ ਖੜਦਾ ਸੀ ਮੁੰਡਾ ਤੇ ਉਹ ਰੱਜੇ ਸ਼ਰਾਬ ਕਹਿੰਦਾ ਸੀ ਵੀ ਸਮਾਨ ਤੁਸੀਂ ਰੇਟ ਵੱਧ ਘੱਟ ਕਰਦੇ ਹੋ।
ਕਿੱਥੋਂ ਕਿੱਥੋਂ ਦਾ?
ਮੈਂ ਕਿਹਾ ਸਾਡੀ ਦੁਕਾਨ ਹੈ, ਆਪਣੀ ਮਰਜ਼ੀ ਨਾਲ ਸਮਾਨ ਵੇਚਣਾ।
ਕਿ- ਕਿੱਥੋਂ ਦਾ?
ਕਿਲੇ ਦਾ ਮੁੰਡਾ।
ਅੱਛਾ।
ਉਹਦਾ ਕੈਂਡੇ ਕੁੰਡੇ ਦਾ ਕੰਮ ਕਰਦਾ, ਕੰਪਨੀ 'ਚ ਲੱਗਾ ਵਾ।
ਹੂੰ।
ਤੇ ਅੱਜ ਸਾਹਮਣੇ ਉਹ ਬਿੱਟੂ ਦਾ ਹੱਥ ਆ ਸਾਹਮਣੇ ਤੇ ਬਹਿ ਕੇ ਪੈਗ ਲਾਉਂਦੇ, ਇੱਕ ਪੈਗ ਲਾ ਕੇ ਫਿਰ ਮੇਰੇ ਕੋਲ ਆ ਜਾਂਦਾ ਸੀ, ਫਿਰ ਇੱਕ ਪੈਗ ਲਾ ਕੇ ਮੇਰੇ ਕੋਲ ਆ ਜਾਂਦਾ, ਤੂੰ ਮੇਰੇ ਨਾਲ ਏਦਾਂ ਕੀਤਾ, ਏਦਾਂ ਕੀਤਾ। ਫਿਰ ਜਦੋਂ ਬਹੁਤੇ ਰੱਜੇ ਤੇ ਫਿਰ ਗੱਲ ਪੈ ਗਿਆ। ਬਾਹਰ ਮੁੰਡੇ ਸੱਦਦੇ ਵੀਹ ਪੰਜੀ, ਫਿਰ ਉਹ ਦੋ ਜਣੇ ਸੀ, ਚਾਰ ਜਣੇ ਸੀ, ਤੇ ਵੀਹ ਪੰਜੀ ਜਣੇ ਉਹਨਾਂ ਆ ਕੇ ਗੱਲ ਪੈ ਕੇ ਸੱਟਾਂ ਲੱਗ ਗਈਆਂ, ਦੁਕਾਨ ਵੀ ਭੰਨ ਤੋੜ ਦਿੱਤੀ ਹੈ।
ਇਹ
ਇਹ ਸਾਰਾ ਦੁਕਾਨ ਤੇ ਲਾ ਕੇ ਸਾਹਮਣੇ ਪੈਗ ਸ਼ੈਗ ਡੇ ਲਾਉਣ ਦੁਕਾਨ ਤੇ ਬਹਿ ਕੇ।
ਕੌਣ ਆ?
ਹਾਂ, ਮੁੰਡੇ ਕਿਲੇ ਦੋ ਚ ਤੇ ਇਹ ਆਣ ਕੇ ਛੋਟੇ ਗੱਲ ਪੈ ਗਏ। ਮੈਂ ਤਾਂ ਬਾਹਰ ਕੰਮ ਕਰਨ ਦਾ, ਬਾਅਦ ਪਤਾ ਲੱਗਾ ਮੈਂ ਆਇਆ ਫਿਰ ਮੇਰੇ ਗੱਲ ਪੈ ਗਏ ਤੇ ਘਰ ਦੇ ਘਰ ਵੀਹ ਪੰਜੀ ਜਣੇ ਇਕੱਠੇ ਹੋ ਗਏ ਤੇ ਮਾਰ ਦੁਕਾਨ ਦੀ ਭੰਨ ਤੋੜ ਕੀਤੀ ਇਹਨਾਂ ਨੇ ਤੇ ਨਾਲ ਜੋ ਗਾਲੀ ਗਲੋਚ ਸਾਰੀਆਂ ਵੀਡੀਓ ਰਿਕਾਰਡ ਆਪਣੇ ਘਰ ਹੈਗੀਆਂ, ਜੋ ਚੌਂਕ ਚ ਰੌਲਾ ਪਾਇਆ ਸਾਰਾ ਹੀ।
ਇਹ ਕਿਹੜੀ ਗੱਲੋਂ ਪਏ ਆ?
ਇਹ ਉਦਾਂ ਹੀ ਅਹ ਸਮਾਨ ਤੋਂ ਹੀ ਗੱਲਬਾਤ ਹੋਈ ਲੈਣ ਦੇਣ ਤੋਂ ਹੀ।
ਹੂੰ।
ਤੇ ਬਾਅਦ 'ਚ ਪੈਗ ਸ਼ੈਗ ਲਾ ਕੇ ਮਿੰਟ ਕੁ ਬਾਅਦ ਆ ਜਾਂਦੇ ਸੀ ਸਾਹਮਣੇ ਦੁਕਾਨ ਤੇ, ਰਾਜੂ ਬਿੱਟੂ ਦੀ ਦੁਕਾਨ ਤੋਂ। ਤੇ ਇਹ ਤੇਰਾ ਦੋ ਤਿੰਨ ਜਣੇ ਫਿਰ ਹੋਏ, ਚਾਰ ਪੰਜ ਜਣੇ ਕਰਦੇ ਵੀਹ ਪੰਜੀ ਜਣੇ ਹੋ ਗਏ ਸੀ।
ਕਿੰਨੇ ਜਣੇ? ਅੱਛਾ।
ਹਾਂਜੀ।
ਤੇ ਤੁਹਾਨੂੰ ਕਿਹਨੂੰ ਕਿਹਨੂੰ ਸੱਟਾਂ ਲੱਗੀਆਂ?
ਤੇ ਅਸੀਂ ਸਾਨੂੰ ਇੱਕ ਦੋ, ਇੱਕ ਬ੍ਰਦਰ ਛੋਟਾ ਮੇਰਾ ਮਨਦੀਪ ਤੇ ਇੱਕ ਮੁੰਡਾ ਦਾ ਯਾਰ ਦੋਸਤ ਬੱਬਲ ਪਿੰਡੀ ਦਾ ਉਹਨੂੰ, ਹਾਂਜੀ, ਤੇ ਇੱਕ ਨਾਲ ਮੁੰਡਾ ਕੰਮ ਦੇ ਨਾਲ ਦੇ ਉਹਨੂੰ।
ਪੁਲਿਸ ਨੂੰ ਕੀਤਾ ਸੀ?
ਹਾਂਜੀ, ਪੁਲਿਸ ਆਈ ਆ ਤੇ ਹੁਣ ਅਸੀਂ ਚਾਹੁੰਦੇ ਆ ਵੀ ਕਾਰਵਾਈ ਹੋਵੇ।